ਜਿਹਦੇ ਸਾਹ ਹੀ ਜਿਹਦੇ ਰਾਹੀਂ ਤੁਹਾਨੂੰ ਆਉਂਦਾ ਸੀਗਾ, ਹੁਣ ਉਹਨੂੰ ਖੋ ਲਈਏ ਤਾਂ ਦੇਖੋ ਇਹਦੇ ਲਈ ਤਾਂ ਕੋਈ ਸ਼ਬਦ ਹੀ ਨਹੀਂ ਹੈ।
ਹੂੰ। ਤੂੰ ਵੀਰਾ ਗਾਣਿਆਂ ਦੇ ਵਿੱਚ ਕਹਿੰਦਾ ਹੁੰਦਾ ਮੈਂ ਵਿੰਗਾ ਬੋਲਾ ਤੇਰੀਆਂ ਝਿੜਕਾਂ ਸਾਂਭ ਲਿਆ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਝਿੜਕ ਮਾਰੀ ਹੋਊ।
ਮਾਂ ਬਾਪ ਨੂੰ ਗਵਾ ਲੈਣ, ਉਸ ਤੋਂ ਬਾਅਦ ਇੰਨੀਆਂ ਮਿੱਠੀਆਂ, ਇੰਨੀਆਂ ਸਕੂਨ ਦੇਣ ਵਾਲੀਆਂ ਬਣ ਜਾਂਦੀਆਂ ਵੀ ਕਾਸ਼ ਮੈਨੂੰ ਕੋਈ ਹੁਣ ਵੀ ਝਿੜਕਣ ਵਾਲਾ ਹੋਵੇ। ਉਹ ਦੁਨੀਆ 'ਤੇ ਰਾਜ ਕਰਕੇ ਗਿਆ, ਅੱਜ ਵੀ ਕਰ ਰਿਹਾ। ਸ਼ੁਭਦੀਪ ਦੇ ਕੱਲ੍ਹ ਪੱਗ ਬੰਨੀ ਹੋਈ ਸੀ ਜਿਹੜੀ, ਉਹਦੇ ਵਿੱਚ ਮੈਂ ਬਹੁਤਾ ਜ਼ਿਆਦਾ ਪੱਤਰਕਾਰ ਵੀ ਕਈ ਵਾਰੀ ਭੁਲੇਖਾ ਖਾ ਜਾਂਦੇ ਯਾਰ, ਕਦੇ ਕਦੇ ਸਿੱਧੂ ਨੂੰ ਭੁਲੇਖਾ ਪੈਂਦਾ ਹੈ।
ਹੂੰ। ਹੂੰ।
ਮੌਤ ਤੋਂ ਬਾਅਦ ਲੋਕ ਅਕਸਰ ਇਨਸਾਨਾਂ ਨੂੰ ਭੁੱਲਦੇ ਨੇ, ਪਰੰਤੂ ਮੈਂ ਸਿੱਧੂ ਦੇ ਮਾਮਲੇ ਦੇ ਵਿੱਚ ਇੱਕ ਵੱਖਰੀ ਚੀਜ਼ ਵੇਖੀ ਹੈ। ਜੋ ਇਨਸਾਨ ਜਿੰਨਾ ਵੱਡਾ ਜਿਉਂਦਾ ਸੀ ਨਾ, ਮਰ ਕੇ ਉਸ ਤੋਂ ਵੀ ਵੱਡਾ ਹੋ ਜਾਂਦਾ।
ਜੀ।
ਉਹਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਛੱਡਾਂਗੇ ਕੋਈ ਨਾ ਕੋਈ ਗਾਣਾ, ਅਤੇ ਉਹਦੀ ਹੁਣ ਤਿਆਰੀ ਲੱਗੇ ਹੋਏ ਆ ਕਰਨ, ਅਤੇ ਵਧੀਆ ਗਾਣਾ, ਕੰਪਲੀਟ ਗਾਣਾ ਸਾਡੀ ਕੋਸ਼ਿਸ਼ ਹੈ ਵਿਦ ਵੀਡੀਓ ਛੱਡਾਂਗੇ।
ਠੀਕ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅੱਜ ਸਟਾਰ ਪੁੱਤ ਦੇ ਸਟਾਰ ਬਾਪੂ ਯਾਨੀ ਕਿ ਬਾਪੂ ਬਲਕੌਰ ਸਿੰਘ ਜੀ ਦਾ ਜਨਮ ਦਿਨ ਹੈ। ਹਵੇਲੀ ਮੂਸਾ ਦੇ ਵਿੱਚ ਬੈਠੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜ ਜਨਵਰੀ ਹੈ ਅੱਜ। ਅੱਗੇ ਸਿੱਧੂ ਵੀਰਾ ਹੁੰਦਾ ਸੀ ਤਾਂ ਹੱਸ ਖੇਡ ਕੇ ਜਨਮ ਦਿਨ ਮਨਾਉਂਦੇ ਸੀ, ਤਾਂ ਅੱਜ ਉਹ ਪੰਜ ਜਨਵਰੀ ਜਦੋਂ ਦਿਨ ਚੜਿਆ ਤਾਂ ਕਿ- ਕਿੱਦਾਂ ਦਾ ਮਨ ਦੇ ਵਿੱਚ ਆਇਆ?
ਸੱਚ ਦੱਸਾਂ ਤਾਂ ਖੈਰ ਥੋੜ੍ਹੀ ਮਾਯੂਸੀ ਤਾਂ ਆਉਂਦੀ ਹੈ, ਹੈ ਨਾ, ਕਿਉਂਕਿ ਮੈਂ ਤਾਂ ਪਹਿਲਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਬਹੁਤੀ ਜਨਮ ਦਿਨ ਨੂੰ ਇੰਨੀ ਤਰਜੀਹ ਨਹੀਂ ਦਿੱਤੀ ਸੀ, ਪਰੰਤੂ ਜਦੋਂ ਦਾ ਹੀ ਬੇਟੇ ਨੇ ਸੁਰਤ ਸੰਭਾਲੀ ਆ, ਉਹਨੂੰ ਜ਼ਰੂਰ ਰਹਿੰਦਾ ਹੁੰਦਾ ਸੀ, ਕਿਉਂਕਿ ਪਹਿਲਾਂ ਬਚਪਨ ਸੀ, ਇੱਦਾਂ ਰਹਿੰਦਾ ਹੁੰਦਾ, ਪਾਪਾ ਅੱਜ ਤੁਹਾਡਾ ਬਰਥਡੇ ਹੈ, ਹੈ ਨਾ, ਆਪਾਂ ਜੇ ਕਰੀਏ ਉਹ ਕਰੀਏ, ਜਿੱਦਾਂ ਛੋਟੇ ਬੱਚਿਆਂ ਨੂੰ ਹੁੰਦਾ ਹੀ ਹੈ ਨਾ।
ਜੀ। ਹੂੰ। ਜੀ। ਜੀ ਜੀ।
ਉਸ ਤੋਂ ਬਾਅਦ ਉਹ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਇਆ ਤਾਂ ਫਿਰ ਜਨਮ ਦਿਨ ਦਾ ਸੀ ਜਿਹੜਾ ਇਹ ਮੰਤ ਵੀ ਬਦਲ ਗਿਆ, ਹੈ ਨਾ, ਫਿਰ ਉਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਣ ਲੱਗ ਗਿਆ।
ਜੀ।
ਫਿਰ ਇਸ ਨੂੰ ਬਹੁਤ ਬਹੁਤ ਸ਼ਾਨੋ ਸ਼ੌਕਤ ਨਾਲ, ਮਤਲਬ ਇਕੱਲਾ ਇੱਥੇ ਘਰੇ ਤਾਂ ਘਰੇ, ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਜਿੱਦਾਂ ਮੈਂ ਖਾਸ ਕਰਕੇ ਪਾਕਿਸਤਾਨ ਦਾ ਜ਼ਿਕਰ ਕਰਾਂ ਜਾਂ ਜਿੱਥੇ ਕਿਤੇ ਵੀ ਸਿੱਧੂ ਨੂੰ ਚਾਹੁਣ ਵਾਲੇ ਸੋ ਹਰ ਜਗ੍ਹਾ ਦੇ ਉੱਤੇ, ਕਿਉਂਕਿ ਉਹ ਖੁਦ ਬਾਪੂ ਨੂੰ ਬਹੁਤ ਜ਼ਿਆਦਾ ਗਲੋਰੀਫਾਈ ਕਰਦਾ ਸੀਗਾ ਹਰ ਜਗ੍ਹਾ ਦੇ ਵਿੱਚ, ਤਾਂ ਉਹਦੇ ਫੈਨ ਵੀ ਉਹਦੇ ਨਾਲ ਜਿੱਦਾਂ ਦੀ ਉਹਦੀ ਮਾਨਸਿਕਤਾ ਸੀ ਉਹਨੂੰ ਉੱਦਾਂ ਉੱਦਾਂ ਹੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਤਾਂ ਅੱਜ ਵੀ ਕਰਦੇ ਨੇ।
ਚਾਅ ਹੁੰਦਾ ਸੀ ਉਹਨਾਂ ਦੇ। ਹੂੰ।
ਇਹ ਗੱਲ ਵੱਖਰੀ ਵੀ ਮੇਰਾ ਜਿੰਨਾ ਉਹ ਕੰਟੈਕਟ ਦੇ ਵਿੱਚ ਰਹਿੰਦਾ ਸੀ ਅਤੇ ਮੈਂ ਥੋੜ੍ਹਾ ਜਿਹਾ ਉਸ ਦੁਨੀਆ ਤੋਂ ਦੂਰ ਹਾਂ।
ਅੱਜ ਮਾਤਾ ਜੀ ਨੇ ਪੋਸਟ ਵੀ ਪਾਈ, ਬੜੀ ਭਾਵੁਕ ਸੀ, ਉਹਦੇ ਵਿੱਚ ਕਹਿੰਦੇ ਸੀ ਕਿ ਸਿੱਧੂ ਕਹਿੰਦਾ ਸੀ ਕਿ ਮੇਰੀ ਉਮਰ ਵੀ ਬਾਪੂ ਜੀ ਨੂੰ ਲਾ ਦੇਵੇ, ਤਾਂ ਉਹ ਕਹਿੰਦੇ ਸਾਨੂੰ ਇਹੋ ਜਿਹੀ ਵਿਸ਼ ਨਹੀਂ ਚਾਹੀਦੀ ਕਹਿੰਦੇ।
ਸਹੀ ਕਹਿੰਦੇ ਨੇ ਉਹ, ਪਰੰਤੂ ਬਸ ਲਫ਼ਜ਼ ਨਹੀਂ ਇਹਨਾਂ ਗੱਲਾਂ ਲਈ ਯਾਰ।
ਹੂੰ।
ਬਸ ਇਹ ਕਹਿੰਦੇ ਵੀ ਉਹ ਬੱਚਾ, ਉਹ ਹੋਣਹਾਰ ਬੱਚਾ, ਉਹ ਤੁਹਾਡਾ ਆਗਿਆਕਾਰੀ ਨੌਜਵਾਨ, ਜਿਹਦੇ ਸਾਹ ਹੀ ਜਿਹਦੇ ਰਾਹੀਂ ਤੁਹਾਨੂੰ ਆਉਂਦਾ ਸੀਗਾ, ਹੁਣ ਉਹਨੂੰ ਖੋ ਲਈਏ ਤਾਂ ਦੇਖੋ ਇਹਦੇ ਲਈ ਤਾਂ ਕੋਈ ਸ਼ਬਦ ਹੀ ਨਹੀਂ ਹੈ।
ਹੂੰ।
ਐਵੇਂ ਨਾਮ ਲੈਣ ਸਾਰ ਵੈਰਾਗ ਦਾ ਆਉਣਾ ਕੁਦਰਤੀ ਹੋ ਜਾਂਦਾ।
ਹੂੰ।
ਫਿਰ ਚਲੋ ਜੋ ਅਕਾਲ ਪੁਰਖ ਦੀ ਮੌਜ ਹੈ, ਫਿਰ ਉੱਥੇ ਵੀ ਸਿਰ ਨਿਵਾਉਣਾ ਪੈਂਦਾ, ਜੋ ਚੰਗਾ ਲੱਗਦਾ ਮਾਲਕ ਨੂੰ, ਠੀਕ ਹੈ ਜੀ।
ਸਿੱਧੂ ਵੀਰਾ ਗਾਣਿਆਂ ਦੇ ਵਿੱਚ ਕਹਿੰਦਾ ਹੁੰਦਾ ਮੈਂ ਵਿੰਗਾ ਬੋਲਾ ਤੇਰੀਆਂ ਝਿੜਕਾਂ ਸਾਂਭ ਲਿਆ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਝਿੜਕ ਮਾਰੀ ਹੋਊਗੇ ਜਾਂ ਕਦੇ ਕਿਹਾ ਸੀ ਕੁਛ ਨਾ ਕੁਛ।
ਨਹੀਂ, ਅਕਸਰ ਹੁੰਦਾ ਹੀ ਹੈ। ਦੇਖੋ, ਮਾਂ ਬਾਪ ਦੀ ਝਿੜਕ ਨਹੀਂ ਹੁੰਦੀ, ਉਹ ਇੱਕ ਨਸੀਹਤ ਹੁੰਦੀ ਹੈ, ਹੈ ਨਾ। ਕਈ ਵਾਰੀ ਲੋੜ ਪੈਣ ਦੇ ਉੱਤੇ ਕਿਸੇ ਵੀ ਚੀਜ਼ ਨੂੰ ਆਪਾਂ ਤਰਾਸ਼ਾਂਗੇ, ਹੈ ਨਾ, ਤਾਂ ਉਹਨੂੰ ਝਿੜਕ ਕਹਿ ਲਓ, ਗਾਈਡਲਾਈਨ ਕਹਿ ਲਓ, ਪ੍ਰੇਰਨਾ ਕਹਿ ਲਓ, ਇੱਕੋ ਹੀ ਗੱਲ ਹੈ।
ਜੀ। ਜੀ।
ਹਰ ਇੱਕ ਕੋਈ ਉਹਨੂੰ ਆਪੋ ਆਪਣੇ ਤਰੀਕੇ ਨਾਲ ਲੈ ਲੈਂਦਾ ਉਸ ਗੱਲ ਨੂੰ। ਪਰੰਤੂ ਇਹ ਝਿੜਕਾਂ ਜਦੋਂ ਤੁਸੀਂ ਮਾਂ ਬਾਪ ਨੂੰ ਗੁਆ ਲੈਂਦੇ, ਉਸ ਤੋਂ ਬਾਅਦ ਇਹ ਇੰਨੀਆਂ ਮਿੱਠੀਆਂ, ਇੰਨੀਆਂ ਸਕੂਨ ਦੇਣ ਵਾਲੀਆਂ ਬਣ ਜਾਂਦੀਆਂ ਵੀ ਕਾਸ਼ ਮੈਨੂੰ ਕੋਈ ਹੁਣ ਵੀ ਝਿੜਕਣ ਵਾਲਾ ਹੋਵੇ, ਹੈ ਨਾ।
ਬਿਲਕੁਲ।
ਜਦੋਂ ਆਪਾਂ ਉਹ ਚੀਜ਼ਾਂ ਨੂੰ ਖੋ ਲੈਂਦੇ, ਉਸ ਤੋਂ ਬਾਅਦ ਜ਼ਿਆਦਾ ਮਿਸ ਕਰਦਾ। ਮੈਂ ਵੀ ਆਪਣੀ ਮਾਂ ਨੂੰ ਕਦੇ ਕਦੇ ਇਸ ਗੱਲੋਂ ਬਹੁਤ ਕਰਦਾ ਵੀ ਇਹ ਕਾਸ਼ ਮੇਰੇ ਕੀਤੇ ਹੋਏ ਕੰਮ 'ਚ ਕੋਈ ਨੁਕਸ ਕੱਢਣ ਵਾਲਾ ਤਾਂ ਹੋਵੇ, ਕੋਈ ਮੈਨੂੰ ਲੇਟ ਘਰੇ ਆਵਾਂ ਤਾਂ ਕੋਈ ਝਿੜਕਣ ਵਾਲਾ ਤਾਂ ਹੋਵੇ, ਹੈ ਨਾ।
ਹੂੰ। ਹੂੰ।
ਤਾਂ ਜਦੋਂ ਬੰਦਾ ਸਾਰਿਆਂ ਤੋਂ ਵੱਡਾ ਹੋ ਜਾਂਦਾ, ਫਿਰ ਉਹ ਇਹ ਚੀਜ਼ਾਂ ਨੂੰ ਬਹੁਤ ਮਿਸ ਕਰਦਾ ਹੈ ਨਾ। ਬੇਸ਼ੱਕ ਬਚਪਨ ਵੇਲੇ ਸਾਨੂੰ ਮਾਂ ਬਾਪ ਦੀ ਝਿੜਕਾਂ ਥੋੜ੍ਹੀਆਂ ਜਿਹੀਆਂ ਰੁੱਖੀਆਂ ਲੱਗਦੀਆਂ ਹੋਣ, ਬਾਪ ਨੂੰ ਤਾਂ ਵੈਸੇ ਉਹਨੇ ਗਾਣਿਆਂ ਦੇ ਵਿੱਚ ਵੀ ਮਤਲਬ ਇੱਕ ਤਪਦੇ ਸੂਰਜ ਦੇ ਨਾਲ ਤੁਲਨਾ ਕੀਤੀ ਹੈ, ਹੈ ਨਾ।
ਬਿਲਕੁਲ।
ਅਤੇ ਹੁੰਦਾ ਹੈ, ਮਾਂ ਬਾਪ ਦਾ ਸੁਭਾਅ ਜਿਹੜਾ ਉਹ ਥੋੜ੍ਹਾ ਜਿਹਾ ਤਲਖ ਹੁੰਦਾ ਹੈ, ਸਖਤੀ ਹੁੰਦੀ ਹੈ ਉਹਦੇ ਵਿੱਚ। ਤਾਂ ਜੇ ਇੰਨਾ ਕੁ ਡਰ ਬੱਚੇ ਨੂੰ ਨਾ ਹੋਵੇ ਤਾਂ ਮੇਰੇ ਖਿਆਲ ਕਈ ਗਲਤੀਆਂ ਹੋਣ ਦੀ ਜਿਹੜੀ ਹੈ ਅੰਸ਼ਕ ਤੌਰ 'ਤੇ ਚਿੰਤਾ ਬਣੀ ਰਹਿੰਦੀ ਹੈ। ਅਤੇ ਜੇਕਰ ਬਾਪ ਦਾ ਥੋੜ੍ਹਾ ਜਿਹਾ ਰਹਿਨੁਮਾਈ ਲਾ ਲਓ, ਉਹਦੀ ਅਗਵਾਈ ਲਾ ਲਓ, ਉਹਦੇ 'ਚ ਇੰਨਾ ਕੁ ਡਰ ਭਉ, ਇੰਨਾ ਕੁ ਅਨੁਸ਼ਾਸਨ ਹੁੰਦਾ ਤਾਂ ਉਹਨੂੰ ਹੁੰਦਾ ਵੀ ਮੈਨੂੰ ਡੋਲਣ ਨਹੀਂ ਦੇਵੇਗਾ ਕਦੇ ਨਾ ਕਦੇ।
ਹੂੰ।
ਤਾਂ ਮੇਰਾ ਤਾਂ ਮਤਲਬ ਸੁਭਾਅ ਹੀ ਇੱਦਾਂ ਦਾ ਰਿਹਾ, ਮੈਂ ਤਾਂ ਉਹਨੂੰ ਅੱਗੇ ਲਾ ਕੇ ਚੱਲਿਆ ਵੀ ਜੇ ਕਿਤੇ ਤੂੰ ਡਗਮਗਾਏਂਗਾ ਤੇਰੇ ਨਾਲ ਹਾਂ। ਤਾਂ ਬੜੀ ਕਾਮਯਾਬ ਵੀ ਹੋਏ ਅਸੀਂ ਇਸ ਪਾਲਿਸੀ ਦੇ ਅਧੀਨ।
ਹੂੰ।
ਉਹ ਦੁਨੀਆ 'ਤੇ ਰਾਜ ਕਰਕੇ ਗਿਆ, ਅੱਜ ਵੀ ਕਰ ਰਿਹਾ।
ਤੁਸੀਂ ਅਕਸਰ ਹੀ ਉਹਦੇ ਬੂਟਾਂ ਦਾ ਵੀ ਜ਼ਿਕਰ ਕਰਦੇ ਹੋ ਵੀ ਜਿਹੜੇ ਬੂਟ ਮੈਨੂੰ ਲੈ ਕੇ ਦਿੱਤੇ ਮੈਂ ਉਹੀ ਨਹੀਂ ਲਾਏ, ਤਾਂ ਫਿਰ ਆ ਜਨਮ ਦਿਨ ਤੇ ਉਹਦੀਆਂ ਕਿਹੜੀਆਂ ਚੀਜ਼ਾਂ ਨੂੰ ਟੋਹ ਕੇ ਦੇਖਿਆ ਜਾਂ ਛੋਹ ਕੇ ਦੇਖਿਆ ਵੀ ਜਿਹੜੀਆਂ ਉਹਨੇ ਤੁਹਾਨੂੰ ਜਨਮ ਦਿਨ ਤੇ ਗਿਫਟ ਕਰੀਆਂ ਸੀ?
ਦੇਖੋ ਜੀ, ਮਨੁੱਖੀ ਵੇਦਨਾ ਹੈ ਜੀ ਇਹ ਤਾਂ, ਹੈ ਨਾ।
ਹੂੰ।
ਕੀ ਕੀ ਚੀਜ਼ ਦੇਖੀ ਛੱਡੀਏ ਕਿਹੜੀ,
ਹੂੰ।
ਜੋ ਇਸ ਖੂਨ ਦਾ ਹੀ ਹਿੱਸਾ ਹੈ ਇੱਕ, ਜੋ ਮੇਰੀਆਂ ਆਦਤਾਂ ਸੇਮ ਉਹਦੀਆਂ ਆਦਤਾਂ ਨੇ, ਜੋ ਮੇਰਾ ਸਰੀਰਕ ਮਾਪਦੰਡ ਹੈ ਉਹਦਾ ਹੈ।
ਹੂੰ।
ਪਰ ਕਿਹੜੀ ਚੀਜ਼ ਨੂੰ ਵੱਖ ਕਰੀਏ? ਜੇ ਤਾਂ ਕੋਈ ਇੱਕ ਚੀਜ਼ ਹੋਵੇ ਤਾਂ ਆਪਾਂ ਉਹਨੂੰ ਮਾਪਦੰਡ ਕਰ ਲਈਏ, ਉਹਨੂੰ ਤੁਲ ਉਹਦੇ ਨਾਲ ਤੁਲਨਾ ਕਰ ਲਈਏ।
ਹੂੰ।
ਤਾਂ ਜੋ ਚੀਜ਼ ਹੈ ਹੀ ਇੱਕ ਪੈਰ ਦੀ ਟੋ ਤੋਂ ਲੈ ਕੇ ਹੈੱਡ ਤੱਕ ਜਾ, ਮਤਲਬ ਮੈਂ ਜਿੱਦਾਂ ਉਹ ਕੱਲ੍ਹ ਸ਼ੁਭਦੀਪ ਦੇ ਕੱਲ੍ਹ ਪੱਗ ਬੰਨ੍ਹੀ ਹੋਈ ਸੀ ਜਿਹੜੀ, ਉਹਦੇ ਵਿੱਚ ਮੈਂ ਬਹੁਤਾ ਜ਼ਿਆਦਾ ਪੱਤਰਕਾਰ ਵੀ ਕਈ ਵਾਰੀ ਭੁਲੇਖਾ ਖਾ ਜਾਂਦੇ ਯਾਰ, ਕਦੇ ਕਦੇ ਸਿੱਧੂ ਨੂੰ ਭੁਲੇਖਾ ਪੈਂਦਾ।
ਹੂੰ। ਹੂੰ।
ਤਾਂ ਜੋ ਰੂਪ ਹੀ ਆਪਣਾ ਸੀ ਨਾ, ਉਹ ਤਾਂ ਫਿਰ ਕੀ ਕਰ ਸਕਦੇ, ਉਹ ਤਾਂ ਸਭ ਕੁਛ ਹੀ।
ਤੁਹਾਡਾ ਉਨਾਹਠ ਗਿਆਰਾਂ ਚੈਨਲ ਤੇ ਤੁਸੀਂ ਇੱਕ ਨਵੇਂ ਸਿੰਗਰ ਨੂੰ ਲਾਂਚ ਕਰ ਰਹੇ ਹੋ, ਤਾਂ ਜਿਵੇਂ ਸਿੱਧੂ ਸਿਸਟਮ ਦੇ ਖਿਲਾਫ ਬੋਲਦਾ ਸੀ, ਤੁਹਾਡੀ ਕੋਸ਼ਿਸ਼ ਰਹੂਗੀ ਵੀ ਜਿਹੜੇ ਮੁੰਡੇ ਇਸ ਤਰ੍ਹਾਂ ਸਿਸਟਮ ਦੇ ਖਿਲਾਫ ਜਾਂ ਚੰਗੀਆਂ ਆਵਾਜ਼ਾਂ ਨੇ ਉਹਨਾਂ ਨੂੰ ਉਸ ਚੈਨਲ ਤੇ ਲਿਆਂਦਾ ਜਾਵੇ?
ਨਹੀਂ, ਸਿਸਟਮ ਦੇ ਵਿੱਚ ਦੇਖੋ, ਕੋਈ ਸਿਸਟਮ ਨਾਲ ਕੋਈ ਸਾਡੀ ਦੁਸ਼ਮਣੀ ਤਾਂ ਨਹੀਂ ਹੈ, ਪਰ ਜੇਕਰ ਸਿਸਟਮ ਦੇ ਵਿੱਚ ਕੋਈ ਸਾਨੂੰ ਕਮੀ ਨਜ਼ਰ ਆਉਂਦੀ ਹੈ ਕਿਤੇ ਨਾ ਕਿਤੇ, ਉਹਨੂੰ ਸਿਸਟਮ ਅੱਗੇ ਰੱਖਣਾ, ਲੋਕਾਂ ਦੇ ਅੱਗੇ ਰੱਖਣਾ ਤਾਂ ਖੈਰ ਇੱਕ ਨੈਤਿਕਤਾ ਵੀ ਹੈ।
ਜੀ।
ਅਤੇ ਜੇ ਅਸੀਂ ਸਭ ਕੁਛ ਕਮੀਆਂ ਵੇਖਦੇ ਹੋਏ ਵੀ ਮੂੰਹ ਫੇਰਾਂਗੇ ਤਾਂ ਮੇਰਾ ਖਿਆਲ ਉਹ ਵਕਤ ਟਪਾਉਣ ਵਾਲੀ ਗੱਲ ਹੁੰਦੀ ਹੈ। ਹਾਂ, ਜੇ ਕੋਈ ਚੁਣੌਤੀਪੂਰਨ ਇੱਦਾਂ ਦੀ ਕੋਈ ਗੱਲ ਲੱਗੀ ਤਾਂ ਉਹਨੂੰ ਜ਼ਰੂਰ ਬੇਬਾਕੀ ਨਾਲ ਆਪਾਂ ਅੱਗੇ ਰੱਖਾਂਗੇ। ਨਵੇਂ ਸਿੰਗਰ ਕਾਫੀ ਮੁੰਡਾ ਟੈਲੈਂਟਡ ਹੈ, ਅੱਛਾ ਲਿਖਦਾ ਹੈ ਅਤੇ ਜਿਵੇਂ ਜਿਵੇਂ ਮੈਚੁਰ ਹੋਊਗਾ ਮੇਰਾ ਖਿਆਲ ਹੋਰ ਵੀ ਨਿਖਾਰ ਆਊਗਾ। ਮੇਰਾ ਇਹ ਵੀ ਉਮੀਦ ਹੈ ਵੀ ਜਿਹੜਾ ਅੱਜ ਗਾਣਾ ਅਸੀਂ ਛੱਡ ਰਹੇ ਹਾਂ ਬਹੁਤ ਲੋਕਾਂ ਦੀ ਪਸੰਦ ਆਊਗਾ।
ਅੱਛਾ, ਅੱਜ ਤੋਂ ਬਾਪੂ ਜੀ ਕੇਕ ਕੱਟਿਆ, ਆਖਰੀ ਜਿਹੇ ਸਵਾਲ ਨੇ, ਤੇ ਕੇਕ ਕੱਟਿਆ, ਇੰਨੇ ਕੇਕ ਆ ਰਹੇ ਆ, ਪਰ ਉਹ ਸਿੱਧੂ ਦਾ ਕੇਕ ਨਹੀਂ ਹੈਗਾ ਉਹਨਾਂ ਸਾਰਿਆਂ ਦੇ ਵਿੱਚ, ਤਾਂ ਉਹ ਤੁਸੀਂ ਕੱਟਦੇ ਕੱਟਦੇ ਵੀ ਅੱਖਾਂ ਦੇ ਵਿੱਚੋਂ ਜਿਹੜਾ ਭਾਵ ਵਹਿ ਜਾਂਦਾ ਵੀ ਅੱਜ ਉਹ ਸਾਰੀਆਂ ਚੀਜ਼ਾਂ।
ਦੇਖੋ ਜੀ, ਉਹ ਤਾਂ ਲਾਜ਼ਮੀ ਹੈ, ਤਾਂ ਇੱਕ ਇਨਸਾਨੀ ਫਿਤਰਤ ਕਹਿ ਲਓ ਜਾਂ ਮਤਲਬ ਜੋ ਚੀਜ਼ ਤੁਸੀਂ ਇੰਨੀ ਨੇੜੇ ਤੋਂ ਕਿਸੇ ਚੀਜ਼ ਨੂੰ ਗਵਾਇਆ ਹੈ ਨਾ, ਉਹਦੀ ਤਾਂ ਤੁਹਾਨੂੰ ਪਲ ਪਲ ਪੈਰ ਪੈਰ 'ਤੇ ਜਿੰਨਾ ਚਿਰ ਮੇਰਾ ਖਿਆਲ ਜਿੰਦਾ ਤੁਸੀਂ ਰਹੋਗੇ ਨਾ,
ਜੀ।
ਕਮੀ ਮਹਿਸੂਸ ਤਾਂ ਉਹਦੀ ਹੋਣੀ ਹੈ, ਹੈ ਨਾ। ਕੇਕ ਆ ਰਹੇ ਨੇ ਤਾਂ ਮੈਂ ਜਿਹੜੀ ਇਸ ਮੌਤ ਤੋਂ ਬਾਅਦ ਨਾ, ਮੈਂ ਆਮ ਤੌਰ 'ਤੇ ਮੌਤ ਤੋਂ ਬਾਅਦ ਲੋਕ ਅਕਸਰ ਇਨਸਾਨਾਂ ਨੂੰ ਭੁੱਲਦੇ ਨੇ, ਪਰੰਤੂ ਮੈਂ ਸਿੱਧੂ ਦੇ ਮਾਮਲੇ ਦੇ ਵਿੱਚ ਇੱਕ ਵੱਖਰੀ ਚੀਜ਼ ਵੇਖੀ ਹੈ, ਜੋ ਇਨਸਾਨ ਜਿੰਨਾ ਵੱਡਾ ਜਿਉਂਦਾ ਸੀ ਨਾ, ਮਰ ਕੇ ਉਸ ਤੋਂ ਵੀ ਵੱਡਾ ਹੋਇਆ ਉਹ।
ਜੀ। ਬਿਲਕੁਲ।
ਸ਼ਾਇਦ ਇਹਦੇ ਵਿੱਚ ਇਹ ਹੈ ਵੀ ਉਹਦੇ ਵੱਲੋਂ ਲਿਖੇ ਗਏ ਲਿਰਿਕਸ,
ਹੂੰ।
ਉਹਦੇ ਵੱਲੋਂ ਮਾਪਦੰਡ ਜੋ ਧੀਆਂ ਭੈਣਾਂ ਦੇ ਸੰਬੰਧ, ਅਸ਼ਲੀਲਤਾ ਨਾਲ ਸੰਬੰਧਿਤ, ਆਪਣੀ ਕੌਮ ਨਾਲ ਸੰਬੰਧਿਤ, ਉਹਨੇ ਹਰ ਪੱਖ ਨੂੰ ਬੜੇ ਧਿਆਨ ਗੋਚਰੇ ਰੱਖਦੇ ਹੋਏ ਸਾਰੀ ਗੱਲ ਨੂੰ ਲਿਖਿਆ ਔਰ ਗਾਇਆ, ਸਮੇਂ ਦੀ ਮੰਗ ਦੇ ਅਨੁਸਾਰ ਗਾਇਆ।
ਜੀ।
ਸ਼ਾਇਦ ਉਹ ਚੀਜ਼ਾਂ ਅੱਜ ਵੀ ਕਿਤੇ ਨਾ ਕਿਤੇ ਉਹਦੇ ਚਾਹੁਣ ਵਾਲਿਆਂ ਨੂੰ, ਉਹਦੇ ਭੈਣ ਭਰਾਵਾਂ ਨੂੰ, ਉਹਦੇ ਵੱਡੇ ਚਾਚੇ ਨੂੰ, ਮਾਮੇ ਭੂਆ ਨੂੰ, ਸਭ ਨੂੰ ਚੰਗੀਆਂ ਲੱਗੀਆਂ ਨੇ। ਤਾਂ ਮੇਰੇ ਕੋਲੇ ਮੇਰਾ ਖਿਆਲ ਹੈ ਦੋ ਸਾਲ ਦੇ ਵਿੱਚ ਕੋਈ ਪੱਚੀ ਤੀਹ ਲੱਖ ਬੰਦਾ ਘਰੇ ਆ ਕੇ ਚੱਲ ਗਿਆ ਹੋਊਗਾ, ਪਰੰਤੂ ਉਹਨਾਂ ਦੀਆਂ ਅੱਖਾਂ 'ਚੋਂ ਡਿੱਗਦੇ ਹੋਏ ਹੰਝੂ ਇਹੀ ਬਿਆਨ ਕਰਦੇ ਨੇ ਵੀ ਸ਼ੁਭਦੀਪ ਨੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਅੰਦਰੋਂ ਹਿਰਦੇ ਨੂੰ ਤੱਕ ਟੋਹਿਆ ਹੈ, ਉਹਦੀ ਕਹੀ ਹੋਈ ਗੱਲ ਉਹਨਾਂ ਦੇ ਧੁਰ ਅੰਦਰ ਤੱਕ ਤਾਂ ਵੱਜੀ ਹੈ।
ਬਿਲਕੁਲ। ਹੂੰ।
ਤਾਂ ਫਿਰ ਹੀ ਉਹ ਇੰਨੀ ਬਾਟ ਚੱਲ ਕੇ ਪਹਿਲਾਂ ਸੱਤ ਸਮੁੰਦਰਾਂ ਤੋਂ ਪਾਰ ਉਹ ਫਲਾਈਟਾਂ ਲੈ ਕੇ ਆਉਂਦੇ ਆ, ਫਿਰ ਉਹ ਦਿੱਲੀ ਤੋਂ ਘਰੇ ਜਾਣ ਤੋਂ ਪਹਿਲਾਂ ਆ ਕੇ ਜਦੋਂ ਸਿੱਧੂ ਦੀ ਰਿਹਾਇਸ਼ ਦੇ ਉੱਤੇ ਆ ਕੇ ਮੈਂ ਕਹਾਂ ਵੀ ਉਹ ਉਹਦੇ ਵਹੀਕਲਸ ਦਾ, ਉਹਦੀਆਂ ਕਾਰਾਂ ਦਾ, ਉਹਦੇ ਸ਼ੌਕ ਨੂੰ ਵੇਖਦੇ ਆ, ਤਾਂ ਉਹਦੀ ਹੋਂਦ ਨੂੰ ਮਹਿਸੂਸ ਕਰਦੇ ਆ ਇੱਥੇ ਆ ਕੇ।
ਤਾਂ ਇਹ ਉਹਦੀ ਪ੍ਰਾਪਤੀ ਹੈ ਔਰ ਸਾਡੀ ਪਰ- ਪਰਿਵਾਰ ਦੀ ਵੀ ਮੈਂ ਪ੍ਰਾਪਤੀ ਮੰਨਦਾ ਇਸ ਗੱਲ ਦੀ ਵੀ ਜਿਹਨੇ ਇੰਨੇ ਪਰਿਵਾਰਾਂ ਨੂੰ ਆਪਣਾ ਪਰਿਵਾਰ ਬਣਾਇਆ।
ਬਾਪੂ ਜੀ, ਆਖਰੀ ਸਵਾਲ ਆ, ਸਿੱਧੂ ਦੇ ਗਾਣੇ ਦੀ ਬਹੁਤ ਵੇਟ ਹੋ ਰਹੀ ਹੈ, ਜਿਵੇਂ ਹਰ ਗਾਣੇ ਦੀ ਵਾਚ ਆਊਟ ਗਾਣੇ ਨੇ ਧੁੰਮਾਂ ਪਾਤੀਆਂ। ਪੰਜ ਜਨਵਰੀ ਨੂੰ ਗਾਣਾ ਛੱਡਦਾ ਹੁੰਦਾ ਸੀ, ਇਸ ਵਾਰੀ ਫੈਨਸ ਮਿਸ ਕਰ ਰਹੇ ਨੇ। ਹੁਣ ਕਦੋਂ ਤੱਕ ਨਵਾਂ ਗਾਣਾ ਸਿੱਧੂ ਦਾ ਉਮੀਦ ਹੈ?
ਦੇਖੋ, ਤਿਆਰੀ 'ਚ ਲੱਗ ਲੱਗੇ ਹੋਏ ਹਾਂ ਅਸੀਂ ਨੈਕਸਟ ਦੀ, ਪਰ ਹਾਲੇ ਮੈਂ ਡੇਟ ਨਹੀਂ ਐਲਾਨ ਕਰ ਸਕਦਾ ਕਿਉਂਕਿ ਇਹ ਟੀਮ ਵਰਕ ਹੈ।
ਕੋਈ ਹਿੰਟ ਦੇ ਦਿਓ ਵੀ ਜਦੋਂ ਤੱਕ ਫੈਨਸ।
ਬਸ ਉਹਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਛੱਡਾਂਗੇ ਕੋਈ ਨਾ ਕੋਈ ਗਾਣਾ, ਅਤੇ ਉਹਦੀ ਹੁਣ ਤਿਆਰੀ ਲੱਗੇ ਹੋਏ ਆ ਕਰਨ ਅਤੇ ਵਧੀਆ ਗਾਣਾ, ਕੰਪਲੀਟ ਗਾਣਾ ਸਾਡੀ ਕੋਸ਼ਿਸ਼ ਹੈ ਵਿਦ ਵੀਡੀਓ ਛੱਡਾਂਗੇ ਅਤੇ ਇਨਸ਼ਾ ਅੱਲਾ ਕਰੂ ਕਿਰਪਾ।
ਠੀਕ ਜੀ। ਚਲੋ, ਧੰਨਵਾਦ ਬਾਪੂ ਜੀ।
Thank you.
ਸੋ ਇਹ ਸਨ ਬਾਪੂ ਬਲਕੌਰ ਸਿੰਘ ਜੀ, ਜਿਹੜੇ ਕਿ ਅੱਜ ਸਿੱਧੂ ਵੀਰ ਨੂੰ ਯਾਦ ਕਰ ਰਹੇ ਨੇ, ਕਿਉਂਕਿ ਅੱਜ ਬਾਪੂ ਜੀ ਦਾ ਜਨਮ ਦਿਨ ਵੀ ਹੈ, ਪਰ ਅੱਜ ਉਹਨਾਂ ਨੂੰ ਉਹਨਾਂ ਦੇ ਪੁੱਤ ਦੀ ਜਿਹੜੀ ਵਿਸ਼ ਨਹੀਂ ਆਈ, ਪਰ ਉਹ ਜਿਹੜਾ ਪਿਆਰ ਅੱਜ ਫੈਨਸ ਵੱਲੋਂ ਆ ਰਿਹਾ, ਤੇ ਉਮੀਦ ਕਰਦੇ ਹਾਂ ਕਿ ਸਿੱਧੂ ਵੀਰ ਦੀ ਜਿਹੜੀ ਹਮੇਸ਼ਾ ਹੀ ਪੰਜਾਬ ਤੇ ਪੰਜਾਬ ਦੇ ਵਿੱਚ ਜਿਹੜੀ ਗੱਲ ਹੁੰਦੀ ਰਹੂਗੀ, ਪੰਜਾਬੀਅਤ ਦੇ ਵਿੱਚ ਜਿਹੜੀ ਗੱਲ ਹੁੰਦੀ ਰਹੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ, ਮਾਨਸਾ, ਮੂਸਾ।